ਮਾਨਜੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮਤਾਬਕ ਜਿਹੜੀ ਹੈਗੀ ਆ ਸਾਡੇ ਮਾਨਜੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵਜਾਤ ਉਹਨਾਂ ਦੇ ਨਿਰਦੇਸ਼ਾਂ ਦੇ ਤਹਿਤ ਸ਼੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਹਦਾਇਤਾਂ ਦੇ ਮਤਾਬਕ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਅਲੱਗ-ਅਲੱਗ ਏਰੀਏ ਵਿੱਚ ਬਰਾਹ ਪਹਿਨੇ ਮੀਆਂ ਖਾਂ ਏਰੀਏ ਜਿਹੜਾ ਪੈਂਦਾ ਹੈਗਾ ਪਿੰਡ ਬੁੱਢਾਬਾਲਾ ਪੁਰਾਣਾ ਸ਼ਾਲਾ ਏਰੀਆ ਬ੍ਰਹਮਪੁਰ ਦਰੰਗਲਾ ਦਿਨਾ ਨਗਰੀ ਰਿਏ ਵਿੱਚ ਅਕਸਾਈ ਡਿਪਾਰਟਮੈਂਟ ਦੀ ਸਹਿਯੋਗ ਦੇ ਨਾਲ ਸਾਰੇ ਡੀਐਸਪੀ ਸਾਹਿਬਾਨ ਨੇ ਅਲੌਂਗ ਵਿਦ ਐਸਐਚਓ ਜਾਨੀ ਪੁਲਿਸ ਪਾਰਟੀਆਂ ਤਿਆਰ ਕੀਤੀ ਗਈ ਐਸੀ ਸੋ ਅਕਸਾਈ ਦੇ ਇਸ ਬੰਦ ਵਿੱਚ ਪ੍ਰੋਪਰ ਕਸੋ ਆਪਰੇਸ਼ਨ ਚਲਾਇਆ ਗਿਆ ਸੋ ਸਰਚ ਦੇ ਦੌਰਾਨ ਤਕਰੀਬਨ 72000 ਐਮਐਲ ਨਾਜਾਇਜ਼ ਸ਼ਰਾਬ ਜਰੀ ਹੈਗੀ ਆ ਸਰ ਜਿਲੇ ਵਿੱਚ ਬਰਾਮਦ ਕੀਤੀ ਹੈ 1800 ਕਿਲੋ ਲਾਨ ਅਨੀਮੀਆ ਏਰੀਆ ਥਾਣੇ ਦੇ ਰੀ ਵਿੱਚ ਡੀਐਸਪੀ ਰਾਜਵੀਰ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਨੇ ਐਕਸਾਈਜ਼ ਵਿਭਾਗ ਦੇ ਸਹਿਯੋਗ ਨਾਲ ਜਿਹੜੀ ਹੈਗੀ ਸਰਚ ਆਪਰੇਸ਼ਨ ਬਰਿਆ ਤੇ ਨਾਲ ਜਿਹੜਾ ਬਾਹਰ ਏਰੀਆ ਉਹ ਚੱਕੀਤਾ ਗੌਰ ਵਿੱਚੋਂ ਸੱਤ ਤਰਪਾਲਾਂ ਜਿਨ੍ਹਾਂ ਵਿੱਚ ਨਜਾਇਜ਼ ਸ਼ਰਾਬ ਸੀ ਲਾਂਡ ਸੀ ਸੋ ਉਹ ਸੱਤ ਤਰਪਾਲਾਂ ਜਿਹੜੀ ਹੈਗੀਆਂ ਨੇ ਮੌਕੇ ਤੇ ਡਸਟਰਾਇ ਕੀਤੀਆਂ ਗਈਆਂ ਦੋ ਡਰਮ ਜਿਹੜੇ ਸੀਗੇ ਲਾਂ ਜਿਹੜੇ ਹੈਗੇ ਨੇ 2 200 ਲੀਟਰ ਵਾਲੇ 400 ਲੀਟਰ ਜਿਹੜੀ 400 ਕਿਲੋ ਲਾਂ ਜਿਹੜੀ ਸੀ ਮੌਕੇ ਤੋਂ ਬਰਾਮਦ ਹੋਈ ਉਹ ਵੀ ਦੋ ਸਟ੍ਰਾਈਕ ਹੀ ਦੇਗੀ। ਸੋ ਪ੍ਰੋਪਰ ਉਸ ਏਰੀਆ ਦੀ ਵੀਡੀਓਗ੍ਰਾਫੀ ਕੀਤੀ ਗਈ। ਸੋ ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੇ 11 ਟੋਟਲ ਮਕਰਮੇ ਦਰਜ ਹੋਏ ਨੇ ਐਕਸਾਈਜ਼ ਦੇ। ਸੋ ਇਸ ਜਿਹੜੀ ਹੈਗੀ ਪ੍ਰੋਪਰ ਜਿਹੜੀ ਹੈਗੀ ਰਿਕਵਰੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਾਰੇ ਜ਼ਿਲ੍ਹੇ ਵਿੱਚ ਜਿਹੜੀ ਟੋਟਲੀ ਵੈਪਨ ਦੀ ਡਿਪੋਜ਼ੀਸ਼ਨ ਹੈਗੀ ਹੈ ਤਕਰੀਬਨ 2637 ਵੈਪਨ ਜਿਹੜੇ ਡਿਪੋਜ਼ਿਟ ਹੋਏ ਨੇ ਹੁਣ ਤੱਕ ਤੇ 4400 ਦੇ ਕਰੀਬ ਜਿਹੜੇ ਵੈਪਨ ਅਜੇ ਪੈਂਡਿੰਗ ਨੇ ਸੋ ਸਾਡੀ 36% ਦੇ ਕਰੀਬ ਜਿਹੜੇ ਵੈਪਨ ਜਿਹੜੇ ਜਮ੍ਹਾਂ ਹੋ ਚੁੱਕੇ ਨੇ ਸੋ ਇਸ ਤੋਂ ਇਲਾਵਾ 99% ਜਿਹੜੇ ਹੈਗਾ ਪ੍ਰਿਵੈਂਟਿਵ 99 ਦੇ ਕਰੀਬ ਪ੍ਰਿਵੈਂਟਿਵ ਐਕਸ਼ਨ ਹੋਏ ਨੇ ਪੀਓ 11 ਪੀਓ ਹੁਣ ਤੱਕ ਰੈਸਟ ਕੀਤੇ ਨੇ 16 ਮਾਰਚ ਤੋਂ ਬਾਅਦ ਸੋ ਨੋਨ ਬੈਲਡਰ ਵੈਂਟ ਜਿਹੜੇ ਹੈਗੇ ਨੇ ਉਹ ਸਿ 11 ਦੇ ਕਰੀਬ ਜਿਹੜੇ ਹੈਗੇ ਨੇ ਐਗਜ਼ੀਕਿਊਟ ਕਰਵਾਏ ਨੇ ਇੱਕ ਪ੍ਰੋਲ ਪ੍ਰੋਲ ਜੰਪਰੇ ਅਰੈਸਟ ਕੀਤਾ ਸੋ ਅਲੱਗ-ਅਲੱਗ ਹੈਡ ਤੇ ਰਹੀ ਹੈਗੀ ਪ੍ਰੋਪਰ ਜਿਹੜੀ ਮਾਨ ਜੋ ਕਮਿਸ਼ਨੀਰਾ ਤਾਂ ਤਾਂ ਕੁਝੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਸੋ ਸਾਰੇ ਬੁੱੱਡਾ ਬੱਲਾ ਤੋਂ ਕੋਈ ਮੁਜਰਮ ਵੀ ਕਾਬੂ ਆਇਆ ਨਹੀਂ ਨਹੀਂ ਬੁੱੱਡਾ ਬੱਲਾ ਤੋਂ ਸਰਚ ਕੀਤੀ ਗਈ ਹੈ ਲੇਕਿਨ ਉਹ ਬਾਅਦ ਵਿੱਚ ਇਹ ਗੱਲ ਵੈਰੀਫਾਈ ਕਰਾਂਗੇ ਕੇਸ ਇਸ ਸੇ ਕਰਕੇ ਉਹ ਸਬਾਹ ਜਿਹੜੀ ਹੈਗੀ ਹੈ ਫਰਦਰ ਦੀ ਇਨਵੈਸਟੀਗੇਸ਼ਨ ਕਰਾਂਗੇ ਇਸ ਨੂੰ ਸਰੇ ਲਾਅ ਇਨ ਆਰਡਰ ਨੂੰ ਕਿਸ ਤਰੀਕੇ ਨਾਲ ਚੋਣ ਕਮਿਸ਼ਨ ਦੇ ਦੇਣ ਤੇ ਇਹਨਾਂ ਮੈਂਟੇਨ ਰੱਖਿਆ ਜਾ ਉਹ ਗਾਈਡਲਾਈਨਸ ਕੀ ਨੇ ਹੁੰਦੀਆਂ ਆਹ ਮਾਨਜੋ ਕਮਿਸ਼ਨ ਦੀਆਂ ਰਤਨਪਤਾਪ ਸਾਡੇ ਐਸ.ਬੀ. ਸਾਹਿਬ ਵੱਲੋਂ ਜਾਂ ਮਾਨਜੋ ਡੀ.ਜੀ.ਪੀ. ਸਾਹਿਬ ਵੱਲੋਂ ਵੀ ਜਿਹੜੀ ਜਿਹੜੀ ਗਾਈਡਲਾਈਨ ਟਾਈਮ ਟੂ ਟਾਈਮ ਦਿੱਤੀ ਜਾਂਦੀਆਂ ਨੇ ਸੋ ਮੇਨ ਜਿਹੜੀ ਇਲੈਕਸ਼ਨ ਹੈਗੇ ਫ੍ਰੀ ਐਂਡ ਫੇਅਰ ਲੋਕਾਂ ਨੂੰ ਅਪੀਲ ਕੀਤੀ ਜਾਈ ਹੈ ਵੀ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਹੈਗੀ ਹੈ ਇਹ ਵਿੱਚ ਕਰ ਨੇਪਰੇ ਚਾਣੂ ਨਹੀਂ ਪ੍ਰੋਪਰ ਪੁਲਿਸ ਨੂੰ ਸਹਿਯੋਗ ਦਿਓ ਕਿਸੇ ਵੀ ਮਾਰੇ ਅਨਸਰ ਤੋਂ ਕਿਸੇ ਵੀ ਮਾਰੇ ਬਤਰਡਮ ਦੀ ਲੋੜ ਨਹੀਂ ਸੋ ਉਹਨੂੰ ਮੇਨਟੇਨ ਰੱਖਣ ਲਈ ਜਿਹੜੇ ਮਾਰੇ ਲੋਕਾਂ ਨੂੰ ਇੱਕ ਸਖਤ ਵਾਰਨਿੰਗ ਹੈ ਵੀ ਤੁਸੀਂ ਇਹ ਚੀਜ਼ੇ ਬੜਾ ਕਿਸੇ ਨਾਲ ਵੀ ਨਰਮਾਈ ਨਹੀਂ ਮਤੇ ਜਾਊਗੀ ਸੋ ਉਹਨੂੰ ਕੰਟਰੋਲ ਕਰਨ ਲਈ ਇਲਾਕੇ ਵਿੱਚ ਜੋ ਫੋਰਸ ਦੀ ਮਬਲੀਜੇਸ਼ਨ ਟੈਪੈਰਮੈਟਰੀ ਫੋਰਸ ਜਿਹੜੀ ਹੈਗੀ ਹੈ ਪ੍ਰੋਪਰ ਉਸ ਦੀ ਗੱਲੋਂ ਕੀਤੀ ਜਾ ਰਹੀ ਹੈ ਸਰ ਲੱਗਦਾ ਨਹੀਂ ਕਿ ਥਾਣਿਆਂ ਦੇ ਵਿੱਚ ਮੁਲਾਜ਼ਮ ਘੱਟ ਹੋਣ ਕਰਕੇ ਇਸ ਤਰੀਕੇ ਦੀਆਂ ਲੋਕੀ ਜਿਹੀਆਂ ਸ਼ਰਾਰਤਾਂ ਕਰਦੇ ਨੇ ਕਿ ਜਿਹੜੇ ਥਾਣਿਆਂ ਦੇ ਵਿੱਚ ਮੁਲਾਜ਼ਮ ਜਿਹੜੇ ਵਧਾਏ ਜਾਣ ਕਿਉਂਕਿ ਜਿਹੜੇ ਕ੍ਰਾਈਮ ਨੂੰ ਜਾਂ ਕਿਸੇ ਵੀ ਨਜ਼ਾਇਸ਼ ਸ਼ਰਾਬ ਵੱਲੋਂ ਛੇਤੀ ਨਾਤ ਪਾਈ ਜਾ ਸਕੇ ਬਿਲਕੁਲ ਠੀਕ ਹੈ ਲੇਕਿਨ ਜਿੰਨੀ ਫੋਰਸ ਦੀ ਨਫਰੀ ਦੀ ਹੈ ਲੇਕਿਨ ਜਿੰਨੀ ਕੋ ਉਸ ਸਾਹ ਨਾਲ ਮੌਕੇ ਤੋਂ ਅਸੀਂ ਨਜਾਗਤ ਦੇਦੇ ਹੋਏ ਜਿੰਨੀ ਵਾਰਤੋਂ ਜਿਹੜੀ ਹੈਗੀ ਪ੍ਰੈਜੈਂਸ ਹੈ ਇੱਕ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਇਹ ਸਾਰੇ ਏਰੀਆ ਕਵਰ ਕਰੀਏ ਔਰ ਘੱਟੋ ਘੱਟ ਫੋਰਸ ਨਾਲ ਵੱਧ ਤੋਂ ਵੱਧ ਏਰੀਆ ਆਪਣੇ ਸਾਹਮਣੇ ਅਸੀਂ ਕਵਰ ਕਰੀਏ ਲੇਕਿਨ ਸੋ ਇਹ ਫੋਰਸ ਕਾਫੀ ਉਪਰ ਹੋ ਜੜੀ ਹੈਗੀ ਇਹ ਨਵੀਂ ਪਰਤੀ ਵੀ ਹੁਣ ਹੋ ਰਹੀ ਹੈ ਸੋ ਇਹ ਚੀਜ਼ ਦੀ ਵੀ ਹੁਣ ਕਮੀ ਪੂਰੀ ਹੋ ਜਾਊਗੀ ਧੰਨਵਾਦ